ਆਪਣੇ ਅੰਦਰ ਕੌਨਫੀਡੈਂਸ ਕਿਵੇਂ ਪੈਦਾ ਕਰ ਸਕਦੇ ਹਾਂ?
ਹਾਂਜੀ, ਕੌਨਫੀਡੈਂਸ ਜਿਹੜਾ ਹੁੰਦਾ ਨੌਲੇਜ ਨਾਲ ਪੈਦਾ ਹੁੰਦਾ ਹੈ। ਜਿਵੇਂ ਜਿਵੇਂ ਸਾਨੂੰ ਨੌਲੇਜ ਹੋਊਗੀ, ਆਪਾਂ ਮਿਹਨਤ ਕਰਾਂਗੇ, ਤਿਵੇਂ ਤਿਵੇਂ ਸਾਨੂੰ ਕੌਨਫੀਡੈਂਸ ਹੋਊਗਾ। ਨੌਲੇਜ ਤੋਂ ਬਿਨਾਂ ਜੇ ਕੌਨਫੀਡੈਂਸ ਹੋਏਗਾ, ਉਹ ਬੜਾ ਖਤਰਨਾਕ ਹੁੰਦਾ ਹੈ, ਹੈ ਨਾ? ਇਹਦੇ ਲਈ ਕਲੈਰਿਟੀ ਹੋਣੀ ਚਾਹੀਦੀ ਸਾਨੂੰ ਬਹੁਤ, ਫਿਰ ਕੌਨਫੀਡੈਂਸ ਆਪਣੇ ਆਪ ਹੀ। ਸਾਨੂੰ ਪਤਾ ਹੈ ਨਾ, ਜਿਸ ਵੇਲੇ ਅਸੀਂ ਕੋਈ ਵੀ ਕੰਮ, ਸਾਨੂੰ ਪਤਾ ਹੈਗਾ, ਕੋਈ ਕਹਿੰਦਾ ਸਾਡੇ ਕੋਲੋਂ ਇਹ ਚੇਅਰ ਜਿਹੜੀ ਉੱਥੇ ਨਹੀਂ ਰੱਖੀ ਜਾਣੀ, ਸਾਨੂੰ ਕੌਨਫੀਡੈਂਸ ਹੈ ਕਿ ਅਸੀਂ ਚੱਕ ਕੇ ਉੱਥੇ ਰੱਖ ਸਕਦੇ ਹਾਂ। ਸਾਨੂੰ ਨੌਲੇਜ ਹੈ ਉਸ ਗੱਲ ਨੂੰ, ਹੈ ਨਾ, ਕਰਨ ਦੀ। ਨੌਲੇਜ ਨਾਲ ਕੌਨਫੀਡੈਂਸ ਬਣਦਾ ਹੈ। ਵੈਰੀ ਗੁੱਡ, ਨੌਲੇਜ ਵਧਾਉਣੀ ਹੈ ਆਪਣੀ। ਤੁਹਾਡੇ ਮਨ 'ਚ ਕੀ ਆ ਰਿਹਾ?
ਹਾਰਡ ਵਰਕ ਕਿਵੇਂ ਕੀਤਾ ਜਾ ਸਕਦਾ ਹੈ?
ਜਿਹੜਾ ਵਰਕ ਹੈ, ਵਰਕ ਨੂੰ ਕਰਨ ਦੇ ਲਈ ਸਾਡੇ ਅੰਦਰ ਡਿਜ਼ਾਇਰ ਹੋਣੀ ਚਾਹੀਦੀ ਹੈ, ਸਾਡੇ ਅੰਦਰ ਇੱਛਾ ਹੋਣੀ ਚਾਹੀਦੀ ਹੈ ਔਰ ਇੱਛਾ ਦੀ ਡਿਗਰੀ ਹਾਈ ਹੋਣੀ ਚਾਹੀਦੀ ਹੈ। ਇੱਛਾ ਦੀ ਡਿਗਰੀ ਹਾਈ ਕਰਨ ਲਈ ਸਾਨੂੰ ਉਹਦੀ ਇੰਪੋਰਟੈਂਸ ਦਾ ਅਹਿਸਾਸ ਹੋਣਾ ਚਾਹੀਦਾ ਹੈ। ਜਦੋਂ ਸਾਨੂੰ ਬਹੁਤ ਹੀ ਇੰਪੋਰਟੈਂਟ ਲੱਗੇਗਾ, ਜਿਹੜੀ ਚੀਜ਼ ਇੰਪੋਰਟੈਂਟ ਲੱਗਦੀ ਹੈ ਸਾਨੂੰ, ਉਹਦੇ ਉੱਤੇ ਫਿਰ ਆਪਾਂ ਵਰਕ ਕਰਦੇ ਹਾਂ ਕਿ ਨਹੀਂ ਕਰਦੇ? ਜਿਹੜੀ ਜ਼ਰੂਰੀ ਹੁੰਦੀ ਹੈ ਸਾਡੀ ਜ਼ਿੰਦਗੀ ਦੇ ਵਿੱਚ, ਬਹੁਤ ਇੰਪੋਰਟੈਂਟ ਹੁੰਦੀ ਹੈ, ਸਾਨੂੰ ਲੱਗਦੀ ਹੈ, ਉਹ ਚੀਜ਼ ਹਾਰਡ ਵਰਕ ਆਪਣੇ ਆਪ ਹੀ ਆਪਣੇ ਆਪ ਹੀ ਕਰਾ ਦਿੰਦੀ ਹੈ। ਇੰਟਰਸਟ।
ਜਿਵੇਂ ਵੀ ਜੀ ਨੇ ਇਹਨਾਂ ਨੇ ਕਿਹਾ ਹਾਰਡ ਵਰਕ ਜ਼ਰੂਰੀ ਹੈ, ਤੇ ਤੁਸੀਂ ਕਿਹਾ ਕਿ ਕੋਈ ਪਾਰਟਿਕੂਲਰ ਚੀਜ਼ ਹੋਣੀ ਚਾਹੀਦੀ ਜਿਹਦੇ ਉੱਤੇ ਅਸੀਂ ਹਾਰਡ ਵਰਕ ਕਰਨਾ ਹੈ। ਲੇਕਿਨ ਅੱਜ ਕੱਲ੍ਹ ਕਿਆ ਹੋ ਰਿਹਾ ਹੈ, ਪਲੱਸ ਟੂ ਤੋਂ ਬਾਅਦ ਬੱਚੇ ਨੂੰ ਪਤਾ ਹੀ ਨਹੀਂ ਉਹਨਾਂ ਨੇ ਕਰਨਾ ਕਿਆ ਹੈ, ਤੇ ਉਹਨਾਂ ਨੂੰ ਅਸੀਂ ਕਿਵੇਂ ਪ੍ਰੇਰਿਤ ਕਰ ਸਕਦੇ ਹਾਂ? ਉਹਨਾਂ ਨੂੰ ਕਿਵੇਂ ਅਸੀਂ ਉਹਨਾਂ ਦੇ ਸਹੀ ਗੋਲ ਤੱਕ ਉਹਨੂੰ ਪਹੁੰਚਾ ਸਕਦੇ ਹਾਂ ਉਹਨਾਂ ਨੂੰ?
ਬੱਚੇ ਨੂੰ ਪਹਿਲੀ ਗੱਲ ਤੇ ਮੈਨੂੰ ਲੱਗਦਾ ਇਹ ਸਾਰਿਆਂ ਦੇ ਉੱਤੇ ਲਾਗੂ ਤਾਂ ਨਹੀਂ ਹੁੰਦਾ। ਬੱਚੇ ਨੂੰ ਅਸੀਂ ਵੀ ਜਿਵੇਂ ਬੱਚੇ ਨਾਲ ਜਦੋਂ ਗੱਲਬਾਤ ਕਰਦੇ ਹਾਂ, ਮਹਿਸੂਸ ਕਰਦੇ ਹਾਂ ਕਿ ਬੱਚੇ ਨੂੰ ਇੰਨਾ ਕੁ ਤਾਂ ਕਲੀਅਰ, ਤੁਹਾਨੂੰ ਤਾਂ ਇੰਨਾ ਕਲੀਅਰ ਹੈ ਕਿ ਮੈਂ ਕਿਸ ਲਾਈਨ 'ਚ ਜਾਣਾ ਗਿਆ ਨਾ, ਕਿਉਂਕਿ ਪਲੱਸ ਟੂ ਦੇ ਸਬਜੈਕਟ ਜਿਹੜੇ ਹੁੰਦੇ ਆ ਉਹ ਇਹੀ ਸੋਚ ਕੇ ਰੱਖੇ ਜਾਂਦੇ ਆ ਕਿ ਮੈਂ ਅੱਗੇ ਕਿਹੜੀ ਲਾਈਨ 'ਚ ਜਾਣਾ। ਜੇ ਮੈਂ ਡਾਕਟਰ ਬਣਨਾ, ਮੈਨੂੰ ਫਿਰ ਫਿਜ਼ਿਕਸ, ਕੈਮਿਸਟਰੀ, ਬਾਇਓ ਲੈਣੀ ਪਏਗੀ, ਇੰਜੀਨੀਅਰਿੰਗ ਲਾਈਨ ਦੇ ਵਿੱਚ, ਅਕਾਊਂਟ ਦੀ ਲਾਈਨ ਦੇ ਵਿੱਚ। ਇਹ ਬੰਦਾ ਸੋਚਦਾ ਹੈ, ਫਿਰ ਪਲੱਸ ਟੂ 'ਚ ਸਬਜੈਕਟ ਲੈਂਦਾ ਹੈ। It means ਉਹਨੇ ਕੁਛ ਨਾ ਕੁਛ ਤਾਂ ਸੋਚਿਆ ਹੀ ਹੁੰਦਾ।
ਪਰ ਲੇਕਿਨ ਕਈ ਬੱਚੇ ਤਾਂ ਇੱਕ ਦੂਸਰੇ ਨੂੰ ਦੇਖ ਕੇ ਲੈ ਲੈਂਦੇ ਆ, ਫਰੈਂਡਸ।
ਕਦੀ ਵੀ ਲਾਈਫ ਦੇ ਵਿੱਚ ਇੱਕ ਦੂਜੇ ਨੂੰ ਦੇਖ ਕੇ ਕਦੀ ਵੀ ਆਪਣੀ ਜ਼ਿੰਦਗੀ ਦੇ ਫੈਸਲੇ ਨਹੀਂ ਕਰਨੇ ਚਾਹੀਦੇ। ਆਪਣੀ ਜ਼ਿੰਦਗੀ ਦੇ ਫੈਸਲੇ ਆਪਣੇ ਅੰਦਰਲੇ ਇੰਟਰਸਟ ਨੂੰ ਦੇਖ ਕੇ ਫੈਸਲੇ ਕਰਨੇ ਚਾਹੀਦੇ ਹੈ। ਫਿਰ ਅਸੀਂ ਉਸ ਦੇ ਵਿੱਚ ਬਹੁਤ ਰਾਈਜ਼ ਕਰ ਸਕਦੇ ਹਾਂ, ਗਰੋਥ ਬਹੁਤ ਹੋ ਸਕਦੀ ਹੈ। ਕਿਉਂ? ਕਿਉਂਕਿ ਸਾਡੇ ਇੰਟਰਸਟ ਦਾ ਕੰਮ ਹੈ। ਫਿਰ ਅਸੀਂ ਕੀ ਕਰਾਂਗੇ? ਉਹਦੇ ਵਿੱਚ ਬਹੁਤ ਸਟੱਡੀ ਜਿਹੜੀ ਹੈ, ਥੋਰੋ ਸਟੱਡੀ ਕਰਾਂਗੇ। ਇੰਟਰਸਟ ਹੋਏਗਾ, ਫਿਰ ਅਸੀਂ ਥੱਕਾਂਗੇ ਵੀ ਨਹੀਂ, ਬੋਰ ਵੀ ਨਹੀਂ ਹੋਵਾਂਗੇ। ਕਿਉਂ? ਕਿਉਂਕਿ ਸਾਡਾ ਇੰਟਰਸਟ ਦਾ ਸਬਜੈਕਟ ਹੈ। ਠੀਕ ਹੈ। ਇਸ ਕਰਕੇ ਆਪਣੀ ਜ਼ਿੰਦਗੀ ਦੇ ਫੈਸਲੇ, ਖਾਸ ਕਰਕੇ ਇੰਨਾ ਇੰਪੋਰਟੈਂਟ ਫੈਸਲਾ ਕਿ ਅਸੀਂ ਜ਼ਿੰਦਗੀ 'ਚ ਬਣਨਾ ਕੀ ਹੈ, ਤੁਸੀਂ ਕਿੱਥੇ ਦੇਖਣਾ ਚਾਹੁੰਦੇ ਹੋ ਆਪਣੀ ਜ਼ਿੰਦਗੀ ਨੂੰ ਕੁਛ ਦੇਰ ਬਾਅਦ, ਇਹ ਬਹੁਤ ਹੀ ਇੰਪੋਰਟੈਂਟ ਫੈਸਲਾ ਹੁੰਦਾ ਹੈ। ਇਹ ਕਦੀ ਵੀ ਦੂਜੇ ਦੇ ਪਿੱਛੇ ਲੱਗ ਕੇ ਲੈਣ ਵਾਲਾ ਨਹੀਂ ਹੁੰਦਾ, ਆਪਣੇ ਅੰਦਰਲੇ ਇੰਟਰਸਟ ਦੇਖ ਕੇ ਲੈਣ ਵਾਲਾ ਹੁੰਦਾ ਹੈ ਨਾ।